सर, आज पंजाब सरकार की ओर से हाई कोर्ट के फैसले के लिए जो रिव्यू पिटीशन डाली है, उसके लिए जानकारी दें, कैसे डाली, क्या है?
ਪੰਜਾਬ ਸਰਕਾਰ ਵੱਲੋਂ ਸਰ ਰਿਵੀਜ਼ਨ ਪਟੀਸ਼ਨ ਫਾਈਲ ਕੀਤੀ ਗਈ ਹੈ BBMB ਨੂੰ ਲੈ ਕੇ। ਪੰਜਾਬੀ ਚ ਕਰੋ ਸਰ।
ਅਸੀਂ ਇੱਕ ਰੀਕਾਲਿੰਗ ਦੀ ਐਪਲੀਕੇਸ਼ਨ ਪਾਈ ਹੈ, ਜੋ 6/5/25 ਨੂੰ ਆਰਡਰ ਹੋਇਆ ਸੀ, ਆਨਰੇਬਲ ਹਾਈ ਕੋਰਟ ਨੇ ਪਾਸ ਕੀਤਾ ਸੀ। ਇੱਕ ਉਹਦੀ ਡਾਇਰੈਕਸ਼ਨ 3 ਹੈ, ਜੋ ਥਰਡ ਡਾਇਰੈਕਸ਼ਨ ਹੈ which says we have to abide by the decision of the meeting dated 2nd May 2025। ਜੋ 2 ਮਈ ਦੀ ਮੀਟਿੰਗ ਸੀ, ਉਹ ਯੂਨੀਅਨ ਹੋਮ ਸੈਕਟਰੀ ਦੇ ਅਧਿਅਕਸ਼ਤਾ ਦੇ ਅੰਦਰ ਹੋਈ ਸੀ ਤੇ ਮਾਨਯੋਗ ਅਦਾਲਤ ਨੂੰ ਜਦੋਂ 6/5 ਦਾ ਆਰਡਰ ਪਾਸ ਹੋਇਆ, ਉਹਨਾਂ ਨੂੰ ਸ਼ਾਇਦ ਐਸਾ ਭਰਮ ਦਿਲਵਾਉਣ ਦੀ ਕੋਸ਼ਿਸ਼ ਕੀਤੀ ਕਿ ਦੂਸਰੀ ਪਾਰਟੀਆਂ ਤੋਂ ਕਿ ਇਹ ਮੀਟਿੰਗ ਰੂਲ 7 ਦੇ ਅੰਡਰ ਹੋਈ ਹੈ। ਰੂਲ 7 ਕੀ ਹੈ? ਜੋ ਚੇਅਰਮੈਨ BBMB ਹੈ, ਜੇ ਕੋਈ ਵੀ ਪਾਰਟੀ ਆਬਜੈਕਸ਼ਨ ਰੇਜ਼ ਕਰਦੀ ਹੈ ਕੋਈ ਕਿਸੇ ਗੱਲ ਤੇ ਹੈ, ਉਹਨਾਂ ਦਾ ਸਮਝੌਤਾ ਨਾ ਬਣੇ ਵੀ ਪਾਣੀ ਕਿਵੇਂ ਰਿਲੀਜ਼ ਕਰਨਾ ਹੈ, ਪਾਲਿਸੀ ਤੇ ਕੋਈ ਡਿਸਪਿਊਟ ਹੋਵੇ ਜਾਂ ਕੋਈ ਡਿਸਪਿਊਟ ਹੋਵੇ regarding the shares of the state, ਵੀ ਕਿਹੜੇ ਸਟੇਟ ਨੂੰ ਕਿੰਨਾ ਪਾਣੀ ਮਿਲੇਗਾ, ਉਸ ਦੇ ਰਿਗਾਰਡਿੰਗ ਕੋਈ ਵੀ ਡਿਸਪਿਊਟ ਹੋਵੇ ਤਾਂ ਉਹ ਰੈਫਰ ਕਰੇਗਾ, ਚੇਅਰਮੈਨ ਹੈ ਜੋ ਰੈਫਰ ਕਰੇਗਾ ਇਹ ਸੈਂਟਰਲ ਗਵਰਨਮੈਂਟ ਨੂੰ। ਤਾਂ ਉਹਨਾਂ ਨੂੰ ਲੱਗਿਆ ਵੀ ਸੈਂਟਰਲ ਗਵਰਨਮੈਂਟ ਦੇ ਵਿੱਚ ਯੂਨੀਅਨ ਹੋਮ ਸੈਕਟਰੀ ਕੋਲੇ ਪਾਵਰ ਹੈ, ਪਰ ਜਦ ਕਿ ਉਹਨਾਂ ਕੋਲ ਐਸੀ ਕੋਈ ਪਾਵਰ ਨਹੀਂ ਸੀ। ਉਹ ਪਾਵਰ ਜੋ ਯੂਨੀਅਨ ਦੇ ਪਾਵਰ ਸੈਕਟਰੀ ਹੈ, ਉਹਨਾਂ ਕੋਲੇ ਹੁੰਦੀ ਹੈ। ਤੇ ਜਦੋਂ 8 ਤਰੀਕ ਨੂੰ ਦੁਬਾਰਾ ਇਹ ਕੇਸ ਦੀ ਸੁਣਵਾਈ ਹੋਈ, ਜਿਹਦੇ 'ਚ ਐਪਲੀਕੇਸ਼ਨ ਫਾਈਲ ਕੀਤੀ ਸੀ ਪੰਚਾਇਤ ਨੇ, ਤਾਂ ਅਸੀਂ ਇਸ ਗੱਲ ਸਾਰੀ ਗੱਲ ਨੂੰ ਮਾਨਯੋਗ ਅਦਾਲਤ ਦੇ ਨੋਟਿਸ ਦੇ ਵਿੱਚ ਲਿਆਂਦਾ। ਤਾਂ ਉਹਨਾਂ ਨੇ ਸਪੈਸੀਫਿਕਲੀ ਪੁੱਛਿਆ ਯੂਨੀਅਨ ਗਵਰਨਮੈਂਟ ਤੋਂ ਵੀ ਤੁਸੀਂ ਕੋਈ ਮਿੰਟਸ ਆਫ ਮੀਟਿੰਗ ਹੈਗੇ ਨੇ 2 ਮਈ 2025 ਦੇ, ਜੋ ਕਿ ਜੇ ਹੈਗੇ ਨੇ ਤਾਂ ਪ੍ਰੋਡਿਊਸ ਕਰੋ, ਤੇ ਦੂਸਰਾ ਕਿ ਇਹਦੇ ਚ ਪਾਵਰ ਕਿਹਦੇ ਕੋਲੇ ਹੈ under rule 7 to decide the dispute। ਤਾਂ ਉਹਨਾਂ ਨੇ 9 ਤਰੀਕ ਨੂੰ ਦੱਸਿਆ ਵੀ ਯੂਨੀਅਨ ਪਾਵਰ ਸੈਕਟਰੀ ਕੋਲੇ ਪਾਵਰ ਹੈ, ਨਾ ਕਿ ਯੂਨੀਅਨ ਹੋਮ ਸੈਕਟਰੀ ਕੋਲੇ। ਤੇ ਦੂਸਰਾ, ਕੋਈ ਵੀ ਮਿੰਟਸ ਆਫ ਮੀਟਿੰਗ ਪ੍ਰੋਡਿਊਸ ਨਹੀਂ ਕਰ ਸਕੇ। ਅਸੀਂ ਬਾਰ-ਬਾਰ ਇਹੀ ਕਹਿੰਦੇ ਰਹੇ ਵੀ 8 ਤਰੀਕ ਨੂੰ ਅਸੀਂ ਈਮੇਲ ਵੀ ਲਿਖੀ ਪੰਜਾਬ ਸਰਕਾਰ ਨੇ ਵੀ ਕੋਈ ਮਿੰਟਸ ਆਫ ਮੀਟਿੰਗ ਹੈਗੇ ਨੇ ਤਾਂ ਪ੍ਰੋਡਿਊਸ ਕਰੋ, ਤਾਂ ਕਿ ਅਸੀਂ ਉਸ ਨੂੰ ਜੋ ਮਾਨਯੋਗ ਅਦਾਲਤ ਦਾ ਇਨ ਬਿਨ ਉਹਨੂੰ ਪਾਲਣਾ ਕਰ ਸਕੀਏ। ਪਰ ਜੇ ਕਿਉਂਕਿ ਮਿੰਟਸ ਆਫ ਮੀਟਿੰਗ ਹੈ ਹੀ ਨਹੀਂ ਸੀ ਕੋਈ, ਇੱਦਾਂ ਮਤਲਬ ਕੋਈ ਡਿਸੀਜਨ ਨਹੀਂ ਸੀ, ਤਾਂ ਕੋਈ ਵੀ ਪਾਣੀ ਛੱਡਿਆ ਨਹੀਂ ਜਾ ਸਕਦਾ ਸੀ। ਪਰ 9 ਤਰੀਕ ਨੂੰ ਮਾਨਯੋਗ ਅਦਾਲਤ ਨੇ ਸਾਨੂੰ ਇਹ ਗੱਲ ਕਹੀ ਵੀ ਠੀਕ ਹੈ, ਫੈਸਲਾ ਗਲਤ ਸੀ ਜਾਂ ਸਹੀ ਸੀ, ਪਰ ਫੈਸਲਾ ਤਾਂ ਫੈਸਲਾ ਹੈ, ਜਿੰਨਾ ਚਿਰ ਤੁਸੀਂ ਉਹਨੂੰ ਚੈਲੰਜ ਨਹੀਂ ਕਰਦੇ ਓਨਾ ਚਿਰ ਤੁਸੀਂ ਉਹ ਲਾਗੂ ਰਹੇਗਾ। ਇਸ ਗੱਲ ਕਰਕੇ ਹੁਣ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਹੈ ਤੇ ਉਹ ਫੈਸਲਾ ਕਿਉਂਕਿ ਸਪੈਸ਼ਲੀ ਡਾਇਰੈਕਸ਼ਨ 3 ਸਾਨੂੰ ਲੱਗਦਾ ਕਿ ਇਹ ਗਲਤ ਹੈ, ਇਸ ਗੱਲ ਕਰਕੇ ਅਸੀਂ ਰੀਕਾਲਿੰਗ ਦੀ ਐਪਲੀਕੇਸ਼ਨ ਫਾਈਲ ਕੀਤੀ ਹੈ।
ਤੇ ਕਿ ਇਹ ਆਪਣਾ ਕੀ ਕਹਿੰਦੇ ਆ, ਲੱਗੀ ਹੈਗੀ ਇਹ?
ਅਸੀਂ ਫਾਈਲ ਕਰਤੀ ਹੈ ਜੀ, ਡਿਊ ਕੋਰਸ 'ਚ ਲੱਗ ਜਾਏਗੀ। ਜੇ ਲੋੜ ਪਈ ਤਾਂ ਅਸੀਂ ਮੈਂਸ਼ਨਿੰਗ ਕਰਕੇ ਵੀ ਲਗਵਾਵਾਂਗੇ ਜੇ ਕੋਈ ਸਾਨੂੰ ਅਰਜੈਂਸੀ ਦਿਖੀ।
ਸਰ, ਜਿਹੜੀ ਕੰਟੈਂਪਟ ਪਟੀਸ਼ਨ ਹੈ, ਜਿਹਦਾ 28 ਨੂੰ ਸੁਣਵਾਈ ਹੋਣੀ ਹੈ ਦੁਬਾਰਾ, ਉਹਦੇ ਬਾਰੇ?
ਹਾਂਜੀ, ਹਾਂਜੀ, ਅਸੀਂ ਸਾਰੀਆਂ ਗੱਲਾਂ ਮਾਨਯੋਗ ਅਦਾਲਤ ਨੂੰ ਦੱਸੀਆਂ। ਕੰਟੈਂਪਟ ਦੇ ਵਿੱਚ ਤਾਂ ਜੋ ਤ੍ਰਿਪਾਠੀ ਸਾਹਿਬ ਸੀ BBMB ਦੇ ਡਾਇਰੈਕਟਰ, ਉਹਨਾਂ ਨੇ ਇਹ ਗੱਲ ਕਹੀ ਵੀ ਮੈਨੂੰ ਪੁਲਿਸ ਨੇ ਤਾਂ ਬਚਾਇਆ, ਲੋਕਲ ਜੋ ਲੋਕ ਸੀ, ਜੋ ਗਰੀਬ ਸੀ, ਪੰਜਾਬ ਦਾ ਪਾਣੀ ਹਰਿਆਣੇ ਵੱਲ ਜਾਣ ਲਈ ਉਹਨਾਂ ਨੇ ਘੇਰਿਆ ਸੀ, ਪਰ ਪੰਜਾਬ ਪੁਲਿਸ ਨੇ ਮੈਨੂੰ ਬਚਾਇਆ। ਇਹ 8 ਤਰੀਕ ਦੇ ਆਰਡਰ 'ਚ ਬਕਾਇਦਾ ਗੱਲ ਰਿਕਾਰਡਡ ਹੈ। ਪਰ 9 ਤਰੀਕ ਨੂੰ ਉਹਨਾਂ ਨੇ ਥੋੜ੍ਹਾ ਜਿਹਾ ਕਿਤੇ ਐਵੇਂ ਦੱਸਣ ਦੀ ਕੋਸ਼ਿਸ਼ ਕੀਤੀ ਵੀ ਜਿਵੇਂ ਪੰਜਾਬ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਥੋੜ੍ਹਾ ਜਿਹਾ ਉਹ ਆਪਣੇ ਬਿਆਨ ਤੋਂ ਬਦਲਣ ਦੀ ਕੋਸ਼ਿਸ਼ ਕੀਤੀ। ਉਹਦੇ ਲਈ ਵੀ ਅਸੀਂ ਉਹਨਾਂ ਦੇ ਖਿਲਾਫ 340 ਦੀਆਂ ਪ੍ਰੋਸੀਡਿੰਗਸ ਇਨੀਸ਼ੀਏਟ ਕਰ ਰਹੇ ਹਾਂ ਤੇ ਕੰਟੈਂਪਟ ਵੀ ਅਸੀਂ ਫਾਈਲ ਕੀਤੀ ਹੈ, ਉਹ ਵੀ ਜਲਦੀ ਹੀ ਟੇਕ ਅਪ ਹੋ ਜਾਏਗੀ।
ਪਰ ਸਰ, ਜਿਹੜੀ BBMB ਦਾ ਸੀਗਾ ਕਿ ਉਹਨਾਂ ਦੇ ਕੰਮ ਤੇ ਜਿਹੜਾ ਹੈ ਉਹ ਰੋਕਿਆ ਜਾ ਰਿਹਾ, ਡੇ ਟੂ ਡੇ ਵਰਕਿੰਗ ਤੇ, ਉਹ ਫਿਰ ਪੁਲਿਸ ਨੇ ਆਪਣਾ ਕੰਮ ਕਰ
ਵੀ ਉਹ ਹੁਣ ਅੰਡਰ ਐਡਜੂਡੀਕੇਸ਼ਨ ਹੈ। ਪੁਲਿਸ ਨੇ ਤੇ ਸਾਡਾ ਸਟੈਂਡ ਇਹੀ ਹੈ ਵੀ ਪੁਲਿਸ ਨੇ ਤਾਂ ਸਿਰਫ ਪ੍ਰੋਟੈਕਸ਼ਨ ਦਿੱਤੀ because law and order the problem C. Punjab ਦਾ ਇਮੋਟਿਵ ਇਸ਼ੂ ਹੈ ਇਹ, ਤੁਹਾਨੂੰ ਪਤਾ ਹੈ ਕਿ ਇਸ ਇਸ਼ੂ ਦੇ ਵਿੱਚ ਕਿੰਨੇ ਕੁ ਪਹਿਲਾਂ ਵੀ ਕਿੰਨੇ ਝਗੜੇ ਹੋ ਚੁੱਕੇ ਨੇ। ਇਸ ਗੱਲ ਕਰਕੇ ਪੁਲਿਸ ਨੇ ਤਾਂ ਉਹਨਾਂ ਨੂੰ ਸਿਰਫ ਪ੍ਰੋਟੈਕਸ਼ਨ ਦੇਣ ਦੀ ਕੋਸ਼ਿਸ਼ ਕੀਤੀ, ਜਦ ਕਿ ਜੋ ਗੱਲ ਉਹਨਾਂ ਨੇ ਆਪ ਵੀ ਮੰਨੀ ਹੈ, ਅਦਾਲਤ ਦੇ ਸਾਹਮਣੇ ਖੁਦ ਪੇਸ਼ ਹੋ ਕੇ ਮੰਨੀ ਹੈ, ਪਰ ਬਾਅਦ ਦੇ ਵਿੱਚ ਆਪਣਾ ਸਟੈਂਡ ਕਿਉਂ ਚੇਂਜ ਕੀਤਾ, ਇਹ ਦੇਖਣ ਵਾਲੀ ਗੱਲ ਹੈ। ਸਾਡੇ ਕੋਲ ਪਰ ਸਾਰਾ ਐਵੀਡੈਂਸ ਹੈ, ਅਸੀਂ ਦੱਸਾਂਗੇ ਮਾਨਯੋਗ ਅਦਾਲਤ ਨੂੰ ਸਾਰੇ ਸੱਚ ਦੀ, ਜੋ ਵੀ ਹੈ ਉਹਨੂੰ ਸੱਚ ਸਾਹਮਣੇ ਲੈ ਕੇ ਆਵਾਂਗੇ।
Thank you.
ਠੀਕ ਆਇਓ।
Hello.